ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਅੱਜ ਦੀ ਵੀਡੀਓ ਹੈ ਕਿ ਅਸੀਂ ਦੁਨੀਆ 'ਚ ਆਏ ਹਾਂ, ਪਰ ਅਸੀਂ ਧੱਕੇ ਨਾਲ ਭੇਜੇ ਗਏ ਹਾਂ। ਘੱਲਿਆ ਵੇ ਨਾਨਕਾ ਸੱਦੇ ਤੇ ਉੱਠ ਜਾਏ। ਅਸੀਂ ਸਜ਼ਾ ਭੁਗਤਣ ਵਾਸਤੇ ਇੱਥੇ ਭੇਜੇ ਗਏ ਹਾਂ। ਕੋਈ ਨੌਂ ਮਹੀਨੇ ਦੀ ਸਜ਼ਾ ਭੁਗਤ ਕੇ ਬਾਹਰ ਆਉਂਦਾ ਹੈ, ਕੋਈ ਸੱਤ ਮਹੀਨੇ ਦੀ, ਅੱਠ ਮਹੀਨੇ ਦੀ ਪ੍ਰੀਮੈਚੁਰ, ਤੇ ਕੋਈ ਨੌਂ ਮਹੀਨੇ ਤੋਂ ਬਾਅਦ ਦਸ ਮਹੀਨੇ ਦੀ। ਸੋ ਅਸੀਂ ਅੰਦਰ ਮਿੱਝਾ ਦੇ ਵਿੱਚ, ਗੰਦਗੀ ਦੇ ਵਿੱਚ ਉਲਟੇ ਲਟਕੇ ਹੋਏ ਹੁੰਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਕਿਸੇ ਤਰ੍ਹਾਂ ਸਾਡਾ ਛੁਟਕਾਰਾ ਹੋ ਜਾਵੇ, ਅਸੀਂ ਕੋਈ ਵੀ ਮਾੜਾ ਕੰਮ ਨਹੀਂ ਕਰਾਂਗੇ, ਅਸੀਂ ਕੋਈ ਵੀ ਗਲਤੀ ਨਹੀਂ ਕਰਾਂਗੇ, ਅਸੀਂ ਸਾਰਿਆਂ ਦਾ ਭਲਾ ਮੰਗਾਂਗੇ। ਪਰੰਤੂ ਜਦੋਂ ਅਸੀਂ ਬਾਹਰ ਆਉਂਦੇ ਹਾਂ ਤੇ ਭੁੱਲ ਜਾਂਦੇ ਹਾਂ। ਕਈ ਤਾਂ ਇਸ ਦੁਨੀਆ ਦੇ ਵਿੱਚ ਬੰਦੇ ਆਏ ਤੇ ਬੰਦੇ ਹੀ ਚਲੇ ਗਏ, ਕਈ ਇਨਸਾਨ ਬਣ ਗਏ, ਕਈ ਦੇਵਤਾ ਬਣ ਗਏ ਤੇ ਕਈ ਹੈਵਾਨ ਬਣ ਗਏ। ਹੁਣ ਜਿਹੜੇ ਦੇਵਤੇ ਹਨ, ਗੋਡਸ ਤੇ ਡੀਮਨਸ, ਪਹਿਲਾਂ ਡੀਮਨਸ ਆਉਂਦੇ ਹਨ, ਨੈਗੇਟਿਵਿਟੀ ਇਸ ਦੁਨੀਆ 'ਚ ਆਉਂਦੀ ਹੈ, ਫਿਰ ਪੋਜ਼ਿਟਿਵਿਟੀ ਨੂੰ ਆਉਣਾ ਪੈਂਦਾ ਹੈ। ਜਦ ਰਾਵਣ ਆਇਆ ਤਾਂ ਉਸ ਤੋਂ ਬਾਅਦ ਰਾਮ ਨੂੰ ਇਸ ਦੁਨੀਆ 'ਚ ਆਉਣਾ ਪਿਆ। ਔਰ ਦੂਸਰੀ ਤਰਫ ਜਦੋਂ ਕੰਸ ਇਸ ਦੁਨੀਆ 'ਚ ਅਤਿਆਚਾਰ ਕਰਨ ਲੱਗਾ ਤੇ ਲਾਰਡ ਕ੍ਰਿਸ਼ਨਾ ਨੂੰ ਆਉਣਾ ਪਿਆ। ਔਰ ਜਦੋਂ ਬਾਬਰ ਆਇਆ ਤਾਂ ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਉਣਾ ਪਿਆ। ਔਰ ਜਦੋਂ ਔਰੰਗਜ਼ੇਬ ਆਇਆ, ਉਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਉਣਾ ਪਿਆ। ਔਰ ਜਿਹੜੇ ਦੇਵਤੇ ਹਨ, ਜਿਹੜੀਆਂ ਚੰਗੀਆਂ ਆਤਮਾਵਾਂ ਹਨ, ਉਹ ਇੰਨੇ ਚੰਗੇ ਕੰਮ ਇੱਥੇ ਕਰ ਗਈਆਂ ਕਿ ਉਹ ਰੱਬ ਬਣ ਗਈਆਂ, ਉਹ ਦੇਵਤੇ ਬਣ ਗਈਆਂ। ਔਰ ਜਿਹੜੇ ਨੇ ਭੈੜੇ ਕੰਮ ਕੀਤੇ, ਅਤਿਆਚਾਰ ਕੀਤੇ ਸਿਰੇ ਦੇ, ਉਹ ਡੀਮਨਸ ਔਰ ਉਹ ਦੈਂਤ ਔਰ ਉਹ ਨੈਗੇਟਿਵ ਜਿਹੜੇ ਰੂਲਰ ਬਣ ਗਏ, ਸ਼ਾਸਕ ਬਣ ਗਏ, ਜਿਨ੍ਹਾਂ ਨੇ ਜਾਬਰ ਸ਼ਾਸਕ ਦੇ ਰੂਪ ਦੇ ਵਿੱਚ ਆਏ। ਹੁਣ ਆਪਾਂ ਐਗਜ਼ਾਮਪਲ ਲੈਂਦੇ ਹਾਂ ਰਾਮਚੰਦਰ ਜੀ ਦੀ। ਰਾਮਚੰਦਰ ਜੀ ਨੇ ਭਿਲਣੀ ਦੇ ਬੇਰ ਖਾਧੇ ਤੇ ਆਪਣੇ ਜਿਹੜਾ ਹਨੂਮਾਨ ਜੀ, ਸੁਗਰੀਵ ਆ ਜਾਂ ਜਾਮਾਵੰਤ ਆ, ਇਹਨਾਂ ਦੇ ਨਾਲ ਆੜੀ ਕੱਟੀ ਗੰਢੀ, ਦੋਸਤੀ ਬਣਾਈ। ਕ੍ਰਿਸ਼ਨ ਜੀ ਨੇ ਸੁਦਾਮੇ ਦੇ ਨਾਲ, ਸੁਦਾਮਾ ਆਇਆ ਗਰੀਬ ਤੇ ਕ੍ਰਿਸ਼ਨ ਜੀ ਆਪਣੇ ਸਿੰਘਾਸਨ ਤੋਂ ਉਤਰ ਕੇ ਉਹਦਾ ਸਵਾਗਤ ਕਰਨ ਗਏ, ਡਾਊਨ ਟੂ the ਅਰਥ, ਇੰਨੀ ਦੋਸਤੀ। ਔਰ ਉਹਨਾਂ ਨੇ ਜਿਹੜਾ ਉਸ ਸਮੇਂ ਦਾ ਜਿਹੜਾ ਰਾਜੇ ਸ਼ਾਸਕ ਔਰ ਦੁਰਯੋਧਨ ਸੀ, ਉਸ ਦੇ ਮੇਵੇ ਤਿਆਗ ਦਿੱਤੇ ਤੇ ਵਿਦਰ ਦਾ ਸਾਗ ਖਾ ਲਿਆ।
ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਜੀ ਦਾ ਜਿਹੜਾ ਸੁੱਕਾ, ਜਿਹੜਾ ਕੀ ਉਹਨੂੰ ਕਹਿੰਦੇ ਹੁੰਦੇ ਆ, ਗੋਦੜੇ ਦੀ ਰੋਟੀ ਖਾਧੀ ਤੇ ਮਲਕ ਭਾਗੋ ਦਾ ਜਿਹੜਾ ਮੇਵੇ ਔਰ ਮਲਕ ਭਾਗੋ ਦਾ ਸਤਿਕਾਰ ਉਹ ਅਣਗੌਲਿਆ ਕਰ ਦਿੱਤਾ। ਸੋ ਦੋਸਤੋ, ਆਪਾਂ ਵੀ ਚੰਗੇ ਕਰਮ ਕਰੀਏ, ਪਿਆਰ ਤੇ ਮੁਹੱਬਤ ਦਾ ਸੁਨੇਹਾ ਦਈਏ ਔਰ ਪਿਆਰ ਵੰਡੀਏ, ਸ਼ਾਂਤੀ ਫੈਲਾਈਏ। ਜਿਸ ਕੰਮ ਲਈ ਆਏ ਹਾਂ, ਉਹ ਕੰਮ ਕਰ ਜਾਈਏ। ਅੱਜ ਦਾ ਵੀਡੀਓ ਬਸ ਇੰਨਾ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.